ਪ੍ਰਦੇਸਾਂ ਵਿੱਚ ਬੈਠੇ ਆਪਣੇ ਘਰਾਂ ਦੇ ਵਿੱਚ ਸਿੱਖ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਅਸੀਂ ਵਿਸ਼ਵ ਖਬਰ ਸਮੀਖਿਆ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਫੇਰ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਭਾਂਤ ਭਾਂਤ ਦੇ ਵੱਖਰੇ ਵੱਖਰੇ ਵਿਸ਼ੇ ਇਹਦੇ ਵਿੱਚ ਸਾਂਝੇ ਕਰਦੇ ਰਹਿੰਦੇ ਹਾਂ, ਦੁਨੀਆ ਦੇ ਵਿੱਚ ਕੀ ਕੀ ਹੋ ਰਿਹਾ ਹੈ, ਕਿੱਥੇ ਕਿੱਥੇ ਹੋ ਰਿਹਾ ਹੈ। ਪਰ ਨਾਲ ਦੀ ਨਾਲ ਜੋ ਸਾਡਾ ਮੁੱਖ ਵਿਸ਼ਾ ਹੁੰਦਾ ਹੈ ਕਿ ਅਸੀਂ ਆਪਣੀ ਮਾਤ ਭਾਸ਼ਾ ਪੰਜਾਬੀ ਭਾਸ਼ਾ ਦੇ ਨਾਲ ਜੁੜੇ ਰਹੀਏ। ਔਰ ਇਹਨਾਂ ਮੁਲਕਾਂ ਦੇ ਵਿੱਚ ਦੇਖਦੇ ਹਾਂ ਕਿ ਜਿਹੜੇ ਕਿ ਪੰਜਾਬ ਤੋਂ ਬਹੁਤ ਦੂਰ ਪਰਿਵਾਰ ਰਹਿ ਰਹੇ ਨੇ, ਬੱਚੇ ਇੱਥੇ ਨੌਜਵਾਨ ਹੋ ਰਹੇ ਨੇ, ਵੱਡੇ ਹੋ ਰਹੇ ਨੇ, ਸਕੂਲਾਂ ਵਿੱਚ ਪੜ੍ਹ ਰਹੇ ਨੇ। ਕਿਉਂਕਿ ਯੂਰਪ ਵਿੱਚ ਦੇਖਦੇ ਹਾਂ ਕਿ ਉੱਥੇ ਕਿਤੇ ਫਰਾਂਸ ਦੇ ਜਾਓ, ਜਰਮਨੀ ਵਿੱਚ ਜਾਓ, ਇਸ ਤਰ੍ਹਾਂ ਬੈਲਜੀਅਮ, ਸਪੇਨ, ਪੁਰਤਗਾਲ, ਤੇ ਉਹਨਾਂ ਦੀ ਆਪਣੀ ਆਪਣੀ ਭਾਸ਼ਾ ਵਿੱਚ ਉਹਨਾਂ ਨੂੰ ਪੜ੍ਹਾਈ ਦਿੱਤੀ ਜਾਂਦੀ ਹੈ। ਪਰ ਜਿਹੜੀ ਸਾਡੀ ਮਾਤ ਭਾਸ਼ਾ ਪੰਜਾਬੀ ਹੈ, ਉਸ ਨੂੰ ਵੀ ਜੋੜ ਕੇ ਰੱਖਣ ਦੇ ਸਾਨੂੰ ਯਤਨ ਕਰਨੇ ਚਾਹੀਦੇ ਆ। ਭਾਵੇਂ ਅਸੀਂ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੇ ਹਾਂ, ਪਰ ਪੰਜਾਬੀ ਬੋਲੀ ਜਿਹੜੀ ਆ, ਜਿਵੇਂ ਕਹਿੰਦੇ ਨੇ ਕਿ ਉਹ ਸਾਡੀ ਮਾਤ ਭਾਸ਼ਾ ਹੈ। ਤੁਹਾਨੂੰ ਤਸਵੀਰਾਂ ਵੀ ਅਸੀਂ ਦਿਖਾਉਂਦੇ ਰਹਿੰਦੇ ਹਾਂ ਨਾਲ ਦੀ ਨਾਲ ਸਕਰੀਨ ਦੇ ਉੱਤੇ। ਤੇ ਅੱਜ ਦੀ ਅਸੀਂ ਜਿਹੜੀ ਗੱਲਬਾਤ ਕਰਾਂਗੇ, ਉਹਦੇ ਵਿੱਚ ਦੱਸਾਂਗੇ ਕਿ ਪੰਜਾਬੀ ਭਾਸ਼ਾ ਕਿਉਂ ਜ਼ਰੂਰੀ ਹੈ, ਖਾਸ ਤੌਰ ਤੇ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਦੀ ਇਸ ਵੇਲੇ ਦਸ਼ਾ ਅਤੇ ਦਿਸ਼ਾ ਕੀ ਹੈ, ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਨਾਲ ਦੀ ਨਾਲ ਦੇਖਾਂਗੇ ਕਿ ਉੱਥੇ ਪੰਜਾਬੀ ਸਕੂਲਾਂ ਦੇ ਵਿੱਚ ਕਿਵੇਂ ਪੜ੍ਹਾਈ ਜਾਂਦੀ ਆ, ਤੇ ਖਾਸ ਤੌਰ ਤੇ ਸਰਕਾਰੀ ਅਤੇ ਕਨਵੈਂਟ ਸਕੂਲ ਜਿਹੜੇ ਹਨ, ਉਹ ਵੀ ਤੁਹਾਨੂੰ ਪਤਾ ਹੈ ਕਿ ਦੋ ਤਰ੍ਹਾਂ ਦੇ ਸਕੂਲ ਉੱਥੇ ਚੱਲਦੇ ਆ। ਉਹਨਾਂ ਬਾਰੇ ਗੱਲਬਾਤ ਕਰਨ ਵਾਸਤੇ ਸਾਡੇ ਕੋਲ ਬਹੁਤ ਹੀ, ਜੇ ਕਹਿ ਦਈਏ ਕਿ ਉਹਨਾਂ ਦੀ ਕਾਫੀ ਯੋਗਤਾ ਵੀ ਹੈਗੀ ਆ ਤੇ ਉਹਨਾਂ ਦਾ ਤਜਰਬਾ ਵੀ ਹੈ, ਤਜਰਬੇਕਾਰ ਅਧਿਆਪਕ ਅਸੀਂ ਕਹਿ ਸਕਦੇ ਹਾਂ, ਗੁਰਵਿੰਦਰ ਸਿੰਘ ਗੁਰੀ, ਜਿਹੜੇ ਕਿ ਖੰਨੇ ਤੋਂ ਸਾਡੇ ਨਾਲ ਜੁੜੇ ਨੇ। ਆਓ ਅਸੀਂ ਉਹਨਾਂ ਦਾ ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਗੁਰਵਿੰਦਰ ਸਿੰਘ ਜੀ, ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ, ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਇਸ ਕਰਕੇ ਅਸੀਂ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਪੰਜਾਬੀ ਭਾਸ਼ਾ ਨੂੰ ਬੜੀ ਸ਼ਿੱਦਤ ਨਾਲ ਲੈਂਦੇ ਹੋ। ਤੇ ਪਹਿਲਾਂ ਦੱਸੋ ਕਿ ਇਸ ਵੇਲੇ ਜੋ ਪੰਜਾਬੀ ਇਹ ਸਿੱਖਣੀ ਕਿਉਂ ਜ਼ਰੂਰੀ ਹੈਗੀ ਆ? ਗੁਰਵਿੰਦਰ ਜੀ, ਇੱਥੋਂ ਆਪਾਂ ਗੱਲ ਸ਼ੁਰੂ ਕਰਦੇ ਹਾਂ।
ਬਿਲਕੁਲ ਜੀ। ਪੰਜਾਬੀ ਕਿਉਂ ਸਿੱਖਣੀ ਜ਼ਰੂਰੀ ਹੈ ਨਾ ਜੀ? ਅਸਲ 'ਚ ਅਗਰ ਅਸੀਂ ਇਹ ਸਵਾਲ ਰੱਖੀਏ ਕਿ ਮਾਤ ਭਾਸ਼ਾ ਸਿੱਖਣੀ ਕਿਉਂ ਜ਼ਰੂਰੀ ਹੈ, ਹੈ ਨਾ ਜੀ? ਤਾਂ ਤੁਹਾਨੂੰ ਬਿਲਕੁਲ ਸਮਝ ਆ ਜਾਏਗਾ ਕਿ ਫਿਰ ਪੰਜਾਬੀ ਸਿੱਖਣੀ ਕਿਉਂ ਜ਼ਰੂਰੀ ਹੋ ਗਈ, ਹੈ ਨਾ ਜੀ? ਹਰੇਕ ਜੋ ਮਨੋਵਿਗਿਆਨਿਕ ਹੈ ਵੀ ਤੱਤ ਨੇ ਜਾਂ ਤੱਥ ਨੇ, ਉਹ ਇਹੀ ਕਹਿੰਦੇ ਨੇ ਕਿ ਜੋ ਅਸੀਂ ਲਰਨਿੰਗ ਆ, ਜਿਹੜੀ ਸਾਡੀ ਸਿੱਖਣਾ, ਉਹ ਸਾਡਾ ਆਪਣੀ ਮਾਤ ਭਾਸ਼ਾ ਦੇ ਵਿੱਚ ਜ਼ਿਆਦਾ।
ਜਿਵੇਂ ਕਿ ਤੁਸੀਂ ਕਿਹਾ ਕਿ ਪਿੱਛੇ ਜਿਹੇ ਵੀ ਸਪੇਨ ਦੇ ਵਿੱਚ ਜਾਂ ਫਰਾਂਸ ਦੇ ਵਿੱਚ ਜਾਂ ਇੰਗਲੈਂਡ ਦੇ ਵਿੱਚ ਜਾਂ ਚਾਈਨਾ ਦੇ ਵਿੱਚ ਜਾਂ ਜਾਪਾਨ ਦੇ ਵਿੱਚ ਇਹਨਾਂ ਦੀ ਆਪਣੀਆਂ ਮਾਤ ਭਾਸ਼ਾਵਾਂ ਦੇ ਵਿੱਚ ਹੀ ਪੜ੍ਹਾਇਆ ਜਾਂਦਾ ਜਾਂ ਸਿਖਾਇਆ ਜਾਂਦਾ। ਉਹ ਇਹਦਾ ਕਾਰਨ ਇਹ ਹੈ ਕਿ ਮਾਤ ਭਾਸ਼ਾ ਦੇ ਵਿੱਚ ਜਿਹੜੀ ਸਿੱਖਣਾ ਉਹ ਬਹੁਤ ਜ਼ਿਆਦਾ ਜਾਣੀ ਕਿ ਆਸਾਨ ਹੈ ਤੇ ਉਹ ਬੜੀ ਹੀ ਡੂੰਘਾਈ ਤੱਕ ਸਿੱਖਿਆ। ਤਾਂ ਫਿਰ ਜਿਵੇਂ ਸਾਡੀ ਮਾਤ ਭਾਸ਼ਾ ਪੰਜਾਬੀ ਹੈ, ਤਾਂ ਸਾਨੂੰ ਪੰਜਾਬੀ ਦੇ ਵਿੱਚ ਹੀ ਸਿੱਖਣਾ ਜ਼ਿਆਦਾ ਸਹੀ ਰਹੇਗਾ। ਇਸੇ ਕਰਕੇ ਕਿ ਪੰਜਾਬੀ ਦੇ ਵਿੱਚ ਪੰਜਾਬੀ ਕਿਉਂ ਜ਼ਰੂਰੀ ਹੈ, ਉਹ ਸਾਨੂੰ ਫਿਰ ਕਾਰਨ ਸਮਝ ਆ ਜਾਂਦਾ ਹੈ ਕਿ ਮਾਤ ਭਾਸ਼ਾ ਸਿੱਖਣੀ, ਮਾਤ ਭਾਸ਼ਾ ਦੇ ਵਿੱਚ ਸਿੱਖਣਾ ਹੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਤੇ ਠੀਕ ਹੈ, ਇਹ ਬਿਲਕੁਲ ਤੁਸੀਂ ਗੱਲ ਕਹੀ ਹੈ ਕਿ ਜਿੰਨੇ ਵੀ ਦੁਨੀਆ ਦੇ ਭਾਸ਼ਾ ਵਿਗਿਆਨੀ ਹੈਗੇ ਆ, ਉਹਨਾਂ ਨੇ ਇਹ ਤੱਤ ਸਾਰ ਕੱਢਿਆ ਹੈ ਕਿ ਬੱਚਾ ਜਿਹੜਾ ਹੈ ਉਹ ਆਪਣੀ ਮਾਤ ਭਾਸ਼ਾ ਵਿੱਚ ਸਿੱਖਦਾ ਹੈ। ਪਰ ਹੁਣ ਅਸੀਂ ਜਿਵੇਂ ਕਿ ਦੇਖਦੇ ਹਾਂ ਕਿ ਇਸ ਤੋਂ ਪਹਿਲਾਂ ਦੱਸੋ ਕਿ ਆਪਾਂ ਗੱਲਬਾਤ ਨੂੰ ਅੱਗੇ ਤੋਰੀਏ ਕਿ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ, ਮਾਤ ਭਾਸ਼ਾ ਤਾਂ ਅਸੀਂ ਪੰਜਾਬੀਆਂ ਦੀ ਹੁਣ ਕਹਿ ਸਕਦੇ ਹਾਂ ਕਿ ਸਾਰੇ ਪੰਜਾਬ ਦੀ ਜਿਹੜੀ ਮਾਤ ਭਾਸ਼ਾ ਹੈ ਜਾਂ ਬੋਲੀ ਹੈ, ਉਹ ਪੰਜਾਬੀ ਹੈ। ਤੇ ਪੰਜਾਬੀ ਦੀ ਪੰਜਾਬ ਦੇ ਵਿੱਚ ਜਿਹੜੀ ਦਸ਼ਾ ਤੇ ਦਿਸ਼ਾ ਕਿਹੋ ਜਿਹੀ ਹੈਗੀ ਆ? ਗੁਰਵਿੰਦਰ ਜੀ।
ਦੇਖੋ ਜੀ, ਹਰੇਕ ਖੇਤਰ ਦੇ ਵਿੱਚ ਹਰੇਕ ਚੀਜ਼ ਦਾ ਜਿਹੜਾ ਪ੍ਰਭਾਵ ਪੈਂਦਾ ਹੈ ਭਾਸ਼ਾ ਨੂੰ ਲੈ ਕੇ। ਸਾਡੇ ਖੇਤਰ ਦੇ ਵਿੱਚ ਬਹੁਤ ਹੀ ਜ਼ਿਆਦਾ ਬੁਰਾ ਪ੍ਰਭਾਵ ਪਿਆ ਹੈ ਕਿ ਦੂਸਰੀ ਭਾਸ਼ਾ, ਜਿਵੇਂ ਲਾ ਲਓ ਕਿ ਅੰਗਰੇਜ਼ੀ ਭਾਸ਼ਾ ਦਾ ਜ਼ਿਆਦਾ ਪ੍ਰਭਾਵ ਪਿਆ ਤੇ ਦੂਸਰਾ ਜਿਹੜਾ ਹੈ ਕਿ ਦੂਸਰੀ ਲੈਂਗੁਏਜ ਜਿਹੜੀ ਹਿੰਦੀ ਆ, ਉਹਦਾ ਜ਼ਿਆਦਾ ਪ੍ਰਭਾਵ ਪਿਆ। ਇਸ ਕਰਕੇ ਜਿਹੜੀ ਕਿ ਸਾਡਾ ਪੰਜਾਬੀ ਹੈ ਜਿਹੜੀ, ਉਹਦੀ ਦਸ਼ਾ ਤੇ ਤਾਂ ਬਹੁਤ ਮਾੜੀ ਓ ਹੈ। ਜਿਵੇਂ ਅਸੀਂ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਕੇ ਦੇਖਦੇ ਹਾਂ, ਉੱਥੇ ਪੰਜਾਬੀ ਅਧਿਆਪਕਾਂ ਦੀ ਦੁਰਦਸ਼ਾ ਵਾਧੂ ਹੋ ਰਹੀ ਹੈ ਜੀ। ਤੇ ਸਕੂਲਾਂ ਦੇ ਵਿੱਚ ਵੀ ਪੰਜਾਬੀ ਨੂੰ ਬੋਲਣ ਤੇ ਮਨਾਹੀ ਹੈ। ਤਾਂ ਬੇਸ਼ੱਕ ਜਿੰਨੇ ਮਰਜ਼ੀ ਕਾਨੂੰਨ ਜਾਂ ਕੁਝ ਵੀ ਕਿਹਾ ਜਾਵੇ ਕਿ ਇਹ ਸਕੂਲਾਂ ਦੇ ਵਿੱਚ ਮਨਾਹੀ ਨਹੀਂ ਕਰਨੀ, ਪਰ ਫਿਰ ਵੀ ਜੋ ਇੱਕ ਜਿਹਨੂੰ ਕਹਿ ਦਿੰਦੇ ਆ ਨਾ ਕਿ ਸਾਡੀ ਸਾਈਕੋਲੋਜੀ ਬਣ ਗਈ ਹੈ ਇੱਥੇ ਦੇ ਮਾਪਿਆਂ ਦੇ ਵਿੱਚ, ਅਧਿਆਪਕਾਂ ਦੇ ਵਿੱਚ, ਕਿ ਜਿਹੜਾ ਕਿ ਖੇਤਰੀ ਭਾਸ਼ਾ ਬੋਲੂਗਾ ਉਹ ਪਿਛੜਿਆਪਣ ਮਹਿਸੂਸ ਕਰਾਉਣਾ, ਜਿਹਨੂੰ ਕਹਿ ਦਿੰਦੇ ਆ ਰੂੜੀਵਾਦੀ ਮਹਿਸੂਸ ਕਰਾਉਣ ਦੇ ਹਿਸਾਬ ਕਿਤਾਬ 'ਚ ਆ ਜਾਂਦਾ ਹੈ। ਇਸੇ ਤਰੀਕੇ ਨਾਲ ਕਿ ਜਿਹੜੀ ਪੰਜਾਬੀ ਭਾਸ਼ਾ ਨੂੰ ਇੱਕ ਮੀਨਸ ਕਹਿ ਲਓ ਕਿ ਨਾ ਪਛੜਿਆ ਹੋਇਆ ਮਹਿਸੂਸ ਕਰਾਇਆ ਜਾਂਦਾ ਹੈ। ਸੋ ਇਸ ਚੀਜ਼ਾਂ ਨੂੰ ਅਸੀਂ ਲੈ ਕੇ ਕੁਝ ਜ਼ਿਆਦਾ ਚਿੰਤਤ ਹਾਂ ਕਿ ਕਿਉਂ ਇੱਕ ਭਾਸ਼ਾ ਜਿਹੜੀ ਕਿ ਬਹੁਤ ਹੀ ਆਪਣੇ ਆਪ ਦੇ ਵਿੱਚ ਅਮੀਰ ਹੈ, ਆਪਣੇ ਆਪ ਦੇ ਵਿੱਚ ਉਸਨੇ ਬਹੁਤ ਮੱਲਾਂ ਮਾਰੀ ਹੋਈਆਂ, ਇਤਿਹਾਸਕ ਪਿਛੋਕੜ ਬਹੁਤ ਵੱਡਾ ਹੈ ਦੂਜੀਆਂ ਭਾਸ਼ਾਵਾਂ ਦੇ ਮੁਕਾਬਲੇ, ਜਿਹੜੀਆਂ ਕਿ ਕੁਝ 100 ਸਾਲ ਵੀ ਨਹੀਂ ਪੁਰਾਣੀਆਂ ਹੈ। ਠੀਕ ਹੈ ਜੀ। ਸਾਡੀ ਜਿਹੜੀ ਪੰਜਾਬੀ ਭਾਸ਼ਾ ਹੈ, ਇਹ ਇੱਕ ਬਹੁਤ ਅਮੀਰ ਇਤਿਹਾਸ ਰੱਖਦੀ ਹੈ ਤੇ ਇਸ ਨੂੰ ਕਿਵੇਂ ਮਤਲਬ ਇੱਕ ਬਹੁਤ ਲੰਬੇ ਟਾਈਮ, ਬੜੇ ਅਰਸੇ ਤੋਂ ਇਸ ਨੂੰ ਬਣਾਇਆ ਗਿਆ ਕਿ ਇੱਕ ਪਛੜਿਆਪਣ ਮਹਿਸੂਸ ਕਰਾਇਆ ਜਾਂਦਾ ਹੈ।
ਇਹ ਸਾਡੀ ਦੁਰਦਸ਼ਾ ਹੈ।
ਠੀਕ ਹੈ, ਮੈਂ ਤੁਹਾਡੀ ਜਿਹੜੀ ਮਾਨਸਿਕਤਾ ਹੈਗੀ ਆ ਪੰਜਾਬੀ ਲੋਕਾਂ ਦੀ ਆਪਾਂ ਸਮਝਦੇ ਹਾਂ, ਪਰ ਨਾਲ ਦੀ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ, ਅਸੀਂ ਸਿੱਖ ਧਰਮ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਜਿਹੜੇ ਸਾਡੇ ਵਿਦਵਾਨ ਨੇ ਜਾਂ ਬੁੱਧੀਜੀਵੀ ਨੇ, ਉਹਨਾਂ ਦੀ ਇੱਕੋ ਹੀ ਗੱਲ ਤੇ ਉੱਤੇ ਆ ਕੇ ਆਪਣੀ ਗੱਲ ਖਤਮ ਕਰ ਦਿੰਦੇ ਆ। ਜਦੋਂ ਅਸੀਂ ਕਿਹਾ ਕਿ ਮਾਤ ਭਾਸ਼ਾ ਕਿਉਂ ਪੜ੍ਹਾਉਣੀ ਜ਼ਰੂਰੀ ਹੈਗੀ ਆ, ਜਿਵੇਂ ਕਿ ਤੁਸੀਂ ਨੁਕਤਾ ਇਸ਼ਾਰਾ ਕੀਤਾ, ਪਰ ਉਹਨਾਂ ਦਾ ਇਹ ਵਿਚਾਰ ਹੁੰਦਾ ਕਿ ਜਦੋਂ ਬੱਚੇ ਪੰਜਾਬੀ ਪੜ੍ਹਨਗੇ ਉਹ ਗੁਰਬਾਣੀ ਪੜ੍ਹ ਸਕਣਗੇ। ਕੀ ਪੰਜਾਬੀ ਨੂੰ ਸਿਰਫ ਗੁਰਬਾਣੀ ਤੱਕ ਹੀ ਸੀਮਤ ਕਰ ਦੇਣਾ ਚਾਹੀਦਾ ਹੈ? ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈਗੇ ਆ?
ਨਹੀਂ ਨਹੀਂ, ਦੇਖੋ, ਬਾਣੀ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਕਰਨਾ ਜਾਂ ਉਹਨਾਂ ਨਾਲ ਜੁੜੇ ਰਹਿਣਾ ਇੱਕ ਧਾਰਮਿਕ ਵਿਸ਼ਾ ਹੈ, ਜਦ ਕਿ ਪੰਜਾਬੀ ਵਿਸ਼ੇ ਨਾਲ ਜੁੜਨਾ ਇੱਕ ਸਾਡਾ ਸੱਭਿਆਚਾਰਕ ਵਿਸ਼ਾ ਹੈ। ਇਹ ਬਹੁਤ ਵੱਡਾ ਸੱਭਿਆਚਾਰ ਹੈ ਜੀ, ਠੀਕ ਹੈ ਨਾ ਜੀ, ਜਿਹਦੇ ਵਿੱਚ ਫਿਰ ਕੋਈ ਧਰਮ ਜਾਤ ਨਹੀਂ ਰਹਿੰਦੀ, ਜਿਹਦੇ ਵਿੱਚ ਸਾਡੇ ਕੋਈ ਮੀਨਸ ਲਿਮਿਟੇਸ਼ਨ। ਹੁਣ ਦੇਖੋ ਨਾ, ਸਾਡੇ 16 ਕਰੋੜ ਪੰਜਾਬੀ ਬੋਲਣ ਵਾਲੇ ਲੋਕ ਨੇ ਧਰਤੀ ਤੇ, 16 ਕਰੋੜ, ਠੀਕ ਹੈ ਜੀ। ਤਾਂ ਇਹਦੇ ਵਿੱਚ 2-2.5 ਕਰੋੜ ਤਾਂ ਪੰਜਾਬ ਦੇ ਹੋਣ, ਠੀਕ ਹੈ ਨਾ ਜੀ, ਸਾਰੇ। ਤਾਂ ਬਾਕੀ ਜਿਹੜੇ ਹੋਰ ਬੋਲਣ ਵਾਲੇ ਨੇ ਉਹ ਦੂਸਰੇ ਦੇਸ਼ ਦੇ ਵਿੱਚ ਵੀ ਨੇ, ਜਾਂ ਬਾਕੀ ਹੋਰ ਦੇਸ਼ਾਂ ਦੇ ਵਿੱਚ ਫੈਲੇ ਹੋਏ ਨੇ, ਹਨਾ ਜੀ। ਸੋ ਇਹ ਪਾਠਕ ਜਾਂ ਬੋਲਣ ਵਾਲੇ, ਪੰਜਾਬੀ ਬੋਲਣ ਵਾਲੇ, ਇਹ ਸੀਮਤ ਨਹੀਂ ਹੈ, ਇੱਕ ਆਪਣਾ ਧਰਮ ਤੱਕ ਸੀਮਤ ਨਹੀਂ ਹੈ, ਇਹ ਪੰਜਾਬੀ ਭਾਸ਼ਾ ਇੰਨੀ ਕੁ ਸੀਮਤ ਨਹੀਂ ਹੈ, ਹਨਾ। ਸੋ ਇਸ ਨੂੰ ਸਿੱਖਣਾ, ਇਸ ਨੂੰ ਵਰਤਣਾ ਸਾਡੇ ਲਈ ਇੱਕ ਵੀ ਵਿਗਿਆਨਿਕ ਵਿਸ਼ਾ ਹੈ ਸਾਡਾ ਇਹ, ਠੀਕ ਹੈ ਨਾ ਜੀ। ਇਸ ਦਾ ਅਧਿਐਨ ਕਰਨਾ, ਇਸ ਦੇ ਰਾਹੀਂ ਅਧਿਐਨ ਕਰਨਾ, ਇਹ ਦੋਨੋਂ ਚੀਜ਼ਾਂ ਜ਼ਰੂਰੀ ਨੇ। ਸੋ ਪੰਜਾਬੀ ਵਿਸ਼ਾ ਜਿਹੜਾ ਹੈ, ਉਹਨੂੰ ਇਕੱਲਾ ਆਪਾਂ ਇੱਥੇ ਰੋਕ ਦਈਏ ਕਿ ਕਿਸੇ ਖਾਸ ਧਾਰਮਿਕ ਚੀਜ਼ਾਂ ਲਈ ਆਪਾਂ ਨਹੀਂ, ਉਹ ਥੋੜਾ ਜਿਹਾ ਫਿਰ ਉਹ ਦਾਇਰਾ ਛੋਟਾ ਹੋ ਜਾਏਗਾ ਨਾ। ਕਿੱਥੇ ਸਾਡਾ ਦਾਇਰਾ ਇਹ ਕਹਿ ਲਓ ਕਿ 16 ਕਰੋੜ ਲੋਕਾਂ ਤੱਕ ਫੈਲਦਾ ਹੈ ਜਦੋਂ ਅਸੀਂ ਪੰਜਾਬੀ ਸ਼ਬਦ ਵਰਤਦੇ ਹਾਂ, ਠੀਕ ਹੈ ਜੀ, ਜਦੋਂ ਅਸੀਂ ਪੰਜਾਬੀ ਕਹਿੰਦੇ ਹਾਂ, ਪੰਜਾਬੀ ਭਾਸ਼ਾ ਕਹਿੰਦੇ ਹਾਂ, ਨਹੀਂ ਤਾਂ ਸਾਡਾ ਦਾਇਰਾ ਛੋਟਾ ਹੋ ਜਾਏਗਾ। ਪੰਜਾਬੀ ਭਾਸ਼ਾ ਦਾ ਦਾਇਰਾ ਬਹੁਤ ਬੜਾ ਹੈ।
ਠੀਕ ਹੈ, ਠੀਕ ਹੈ। ਕੁਲਵਿੰਦਰ ਜੀ, ਮੈਂ ਹੁਣ ਤੁਹਾਡੇ ਜਿਹੜੇ ਨਿੱਜੀ ਤੁਹਾਡੇ ਤਜਰਬੇ ਹੈਗੇ ਆ, ਤੁਹਾਡੀ ਯੋਗਤਾ ਹੈਗੀ ਆ ਕਿ ਤੁਸੀਂ ਕਦੋਂ ਤੋਂ ਪੜ੍ਹਾ ਰਹੇ ਹੋ ਤੇ ਤੁਸੀਂ ਕਿਹੜੇ ਵਿਸ਼ੇ ਪੜ੍ਹਾ ਰਹੇ ਹੋ ਤੇ ਕਿਹੜੀ ਮਾਧਿਅਮ ਦੇ ਵਿੱਚ ਤੁਸੀਂ ਪੜ੍ਹਾ ਰਹੇ ਹੋ, ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ ਜੀ।
ਵੈਸੇ ਤਾਂ ਜੀ ਮੇਰਾ ਵਿਸ਼ਾ ਗਣਿਤ ਹੈ ਜੀ, ਮੈਂ ਮੈਥਮੈਟਿਕਸ ਟੀਚ ਕਰਦਾ, ਪੜ੍ਹਾਉਂਦਾ ਹਾਂ। ਔਰ ਪਰ ਇਸ ਪੜ੍ਹਾਉਣ ਦੇ ਤਜਰਬੇ ਦੇ ਵਿੱਚ ਸਾਨੂੰ ਇਹੀ ਜ਼ਿਆਦਾਤਰ ਸਾਹਮਣੇ ਆਇਆ ਕਿ ਜਿਹੜੀ ਚੀਜ਼ ਅਸੀਂ ਆਪਣੀ ਭਾਸ਼ਾ ਦੇ ਵਿੱਚ ਸਮਝਾ ਸਕਦੇ ਹਾਂ, ਉਹ ਵੀ ਗਣਿਤ ਵਰਗੀ ਕੋਈ ਚੀਜ਼ ਨੂੰ ਬੱਚਿਆਂ ਦੇ ਐਨ ਕੋਰ ਤੱਕ, ਬੱਚਿਆਂ ਦੇ ਦਿਮਾਗਾਂ ਤੱਕ ਜਿਹੜੀ ਪਾਉਣ ਦਾ ਜਿਹੜਾ ਮਾਧਿਅਮ ਆ, ਉਹ ਸਾਨੂੰ ਪੰਜਾਬੀ ਦੇ ਵਿੱਚ ਹੀ ਜ਼ਿਆਦਾ ਚੰਗਾ ਲੱਗਦਾ, ਉਹ ਜ਼ਿਆਦਾ ਢੰਗ ਸਾਨੂੰ ਪੰਜਾਬੀ ਵਾਲਾ ਹੀ ਚੰਗਾ ਲੱਗਦਾ। ਤੇ ਇਹੀ ਚੀਜ਼ਾਂ ਨੂੰ ਵਰਤਦੇ ਵਰਤਦੇ ਅਸੀਂ ਕੁਛ ਰੂਬਰੂ ਹੁੰਦੇ ਹਾਂ ਸੋਸ਼ਲ ਮੀਡੀਆ ਤੇ, ਚੀਜ਼ਾਂ ਨੂੰ ਸਾਂਝਾ ਕਰਦੇ ਹਾਂ ਪੰਜਾਬੀ ਦੇ ਵਿੱਚ। ਕਰਦੇ ਕਰਦੇ ਵਿਗਿਆਨ ਸਾਡਾ ਜਿਹੜਾ ਔਰ ਗਣਿਤ ਜਿਹੜਾ ਸਾਡਾ ਹੈ, ਉਹਨੂੰ ਅਸੀਂ ਪੰਜਾਬੀ ਦੇ ਵਿੱਚ ਸਾਂਝਾ ਕਰਦੇ ਰਹੇ। ਹੁਣ ਤੱਕ ਅਸੀਂ ਕੁਝ ਸੋਸ਼ਲ ਮੀਡੀਆ ਪਲੇਟਫਾਰਮ ਕ੍ਰੀਏਟ ਕਰ ਲਏ ਸੀਗੇ, ਜਿਹਦੇ ਰਾਹੀਂ ਅਸੀਂ ਪੰਜਾਬੀ ਦੇ ਵਿੱਚ ਵਿਗਿਆਨ ਨੂੰ ਸਾਂਝਾ ਕਰਦੇ ਰਹੇ ਸੀਗੇ। ਤੇ ਉਸ ਤੋਂ ਬਾਅਦ ਮਹਿਸੂਸ ਹੋਇਆ ਕਿ ਪੰਜਾਬੀ ਦੇ ਵਿੱਚ ਵਿਗਿਆਨ ਜਾਂ ਗਣਿਤ ਹਲੇ ਤਾਂ ਬਹੁਤ ਲੰਬੀਆਂ ਛਾਲਾਂ ਨੇ, ਉਹ ਬਹੁਤ ਦੂਰ ਦੀਆਂ ਗੱਲਾਂ ਨੇ। ਖੁਦ ਪੰਜਾਬੀ ਵਿਸ਼ੇ ਨੂੰ ਇਹ ਅਗਰ ਚੰਗੀ ਤਰ੍ਹਾਂ ਪੜ੍ਹ ਸਿੱਖ ਲਿਆ ਜਾਵੇ ਜਾਂ ਪੜ੍ਹਾ ਲਿਆ ਜਾਵੇ, ਉਹੀ ਬਹੁਤ ਵੱਡੀ ਗੱਲ ਹੋਵੇ। ਫਿਰ ਅਸੀਂ ਪੰਜਾਬੀ ਵਿਸ਼ੇ ਦੇ ਪ੍ਰਚਾਰ ਲਈ ਕੁਝ ਮੁਕਾਬਲੇ ਵਾਲੀਆਂ ਪ੍ਰੀਖਿਆਵਾਂ ਤਿਆਰ ਕਰਨੀਆਂ ਸ਼ੁਰੂ ਕਰੀਆਂ ਨੇ। ਸੋ ਅੱਜ ਕੱਲ੍ਹ ਅਸੀਂ ਪ੍ਰੀਖਿਆਵਾਂ ਦਾ ਇੱਕ ਆਯੋਜਨ ਕਰ ਰਹੇ ਹਾਂ ਤੇ ਨਾਲ ਨਾਲ ਅਸੀਂ ਇਸ ਨੂੰ ਪੰਜਾਬੀ ਦੇ ਪ੍ਰਸਾਰ ਲਈ ਥੋੜ੍ਹੀਆਂ ਕੋਸ਼ਿਸ਼ਾਂ ਕਰ ਰਹੇ ਹਾਂ ਇਹ ਚੀਜ਼ਾਂ।
ਠੀਕ ਹੈ ਗੁਰਵਿੰਦਰ ਜੀ, ਹੁਣ ਅਸੀਂ ਉਸੇ ਹੀ ਵਿਸ਼ੇ ਵੱਲ ਮੈਂ ਆਉਣਾ ਚਾਹੁੰਦਾ ਸੀ, ਕਿਉਂਕਿ ਪਹਿਲੀ ਗੱਲ ਤਾਂ ਜਦੋਂ ਅਸੀਂ ਗੱਲ ਕੀਤੀ ਸੀ ਗੁਰਬਾਣੀ ਦੀ ਤੇ ਨਾਲ ਦੀ ਨਾਲ ਹੋਰ ਜਿਹੜਾ ਬਹੁਤ ਸਾਰਾ ਗਿਆਨ, ਵਿਗਿਆਨ, ਜਿਹੜਾ ਤੁਸੀਂ ਵਿਗਿਆਨ ਦੀ ਗੱਲ ਕੀਤੀ ਆ, ਗਣਿਤ ਦੀ ਗੱਲ ਕੀਤੀ ਆ, ਜਾਂ ਜੇ ਅਸੀਂ ਭੌਤਿਕ ਵਿਗਿਆਨ ਦੀ ਗੱਲ ਕਰੀਏ, ਰਸਾਇਣਿਕ ਵਿਗਿਆਨ ਦੀ ਗੱਲ ਕਰੀਏ, ਉਹਦੇ ਵਿੱਚ ਵੀ ਬਹੁਤ ਸਾਰਾ ਗਿਆਨ ਜਿਹੜਾ ਉਹ ਪੰਜਾਬੀ ਵਿੱਚ ਹੈ, ਜਿਹੜੇ ਬੱਚੇ ਉਹ ਪੜ੍ਹ ਕੇ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋ ਸਕਦੇ ਆ। ਹੁਣ ਤੁਸੀਂ ਜਿਹੜੇ ਨਵੇਂ ਇੱਕ ਮੁਕਾਬਲਿਆਂ ਦੇ ਪ੍ਰਯੋਜਨ ਦੀ ਗੱਲ ਕੀਤੀ ਆ, ਇਹ ਜਿਹਦਾ ਤੁਸੀਂ ਨਾਂ ਰੱਖਿਆ ਹੈ ਪੰਜਾਬੀ ਓਲੰਪੀਆਡ, ਇਹਦੇ ਵਿੱਚ ਤੁਸੀਂ ਕੀ ਕਰਦੇ ਹੋ, ਤੁਹਾਡੇ ਦਿਮਾਗ ਵਿੱਚ ਕਿਵੇਂ ਆਇਆ, ਤੁਹਾਡੇ ਕਿਹੋ ਜਿਹੇ ਤਜਰਬੇ ਰਹੇ, ਹੁਣ ਤੁਸੀਂ ਕੀ ਕਰ ਰਹੇ ਹੋ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਤੇ ਨਾਲ ਦੀ ਨਾਲ ਕੋਈ ਕੋਈ ਜੇ ਸਵਾਲ ਆਇਆ ਤੇ ਉਹ ਮੈਂ ਤੁਹਾਨੂੰ ਜ਼ਰੂਰ ਪੁੱਛਣ ਦਾ ਯਤਨ ਕਰਾਂਗਾ ਜੀ।
ਜੀ ਜ਼ਰੂਰ। ਪੰਜਾਬੀ ਓਲੰਪੀਆਡ ਬਾਕੀ ਵਿਸ਼ਿਆਂ ਦੇ ਓਲੰਪੀਆਡ ਵਰਗਾ ਹੀ ਹੈ। ਓਲੰਪੀਆਡ ਪ੍ਰੀਖਿਆਵਾਂ ਹੁੰਦੀਆਂ ਨੇ ਜੀ ਮੈਥ, ਸਾਇੰਸ, SST, English ਵਰਗੇ ਵਿਸ਼ਿਆਂ ਦੀਆਂ ਇੱਥੇ ਹਰੇਕ ਜਗ੍ਹਾ ਤੇ ਹੁੰਦੀਆਂ ਨੇ, ਹਰੇਕ ਦੇਸ਼ ਦੇ ਵਿੱਚ ਹੁੰਦੀਆਂ ਨੇ ਤੇ ਵੱਖ-ਵੱਖ ਸੰਸਥਾਵਾਂ ਦੁਆਰਾ, ਪ੍ਰਾਈਵੇਟ ਸੰਸਥਾਵਾਂ ਦੁਆਰਾ ਵੀ ਲਈਆਂ ਜਾਂਦੀਆਂ ਨੇ, ਕੁਝ ਸਰਕਾਰੀ ਸੰਸਥਾਵਾਂ ਨੇ ਉਹਨਾਂ ਦੁਆਰਾ ਵੀ ਲਈਆਂ ਜਾਂਦੀਆਂ ਨੇ। ਇਹਨਾਂ ਦਾ ਮੁੱਖ ਮਕਸਦ ਇਹੀ ਹੁੰਦਾ ਹੈ ਕਿ ਬੱਚਿਆਂ ਨੂੰ ਮੁਕਾਬਲੇ ਦੀ ਪ੍ਰੀਖਿਆ ਦਾ ਅਨੁਭਵ ਕਰਾਉਣਾ, ਉਹਨਾਂ ਦੀ ਪ੍ਰੈਕਟਿਸ ਕਰਾਉਣੀ। ਸੋ ਛੋਟੀ ਉਮਰ ਦੇ ਵਿੱਚ ਹੀ ਜੇਕਰ ਬੱਚਿਆਂ ਨੂੰ ਮੁਕਾਬਲੇ ਦੀਆਂ ਪ੍ਰੀਖਿਆਵਾਂ ਕਰਨ ਨੂੰ ਮਿਲ ਜਾਣ ਤਾਂ ਅੱਗੇ ਜਾ ਕੇ ਫਿਰ ਉਹ ਇਸ ਤਜਰਬੇ ਨੂੰ ਅੱਗੇ ਵਰਤ ਸਕਦੇ ਨੇ। ਤੇ ਹਰੇਕ ਵਿਸ਼ੇ ਦਾ ਜਿਹੜਾ ਵੀ ਇਹ ਮੁਕਾਬਲਾ ਹੁੰਦਾ ਹੈ, ਕਹਿ ਲਓ ਕਿ ਮੈਥ, ਸਾਇੰਸ, SST ਹਰੇਕ ਕਲਾਸ ਦਾ, ਪਹਿਲੀ ਤੋਂ ਲੈ ਕੇ 12ਵੀਂ ਤੱਕ ਸਾਰੀਆਂ ਕਲਾਸਾਂ ਦਾ ਇਹ ਹੁੰਦਾ ਹੈ।
ਤੇ ਉਹਦੇ ਵਿੱਚ ਇਹ ਦੇਖਿਆ ਗਿਆ ਸੀਗਾ ਕਿ 2022-21 ਦੇ ਵਿੱਚ ਹੀ ਅਸੀਂ ਦੇਖਦੇ ਰਹੇ ਸੀਗੇ ਕਿ ਸਾਰੇ ਹੁੰਦੇ ਨੇ, ਅਸੀਂ ਆਪ ਵੀ ਪੜ੍ਹਾਉਂਦੇ ਹਾਂ, ਮੇਰੀ ਖੁਦ ਦੀ ਅਕੈਡਮੀ ਆ ਜੀ। ਬਟ ਅਸੀਂ ਇਹ ਦੇਖਿਆ ਕਿ ਪੰਜਾਬੀ ਵਿਸ਼ਾ ਹੈ ਜਿਹੜਾ, ਉਹਦੀ ਕੋਈ ਮੁਕਾਬਲੇ ਦੀ ਐਸੀ ਕੋਈ ਅਨੁਭਵ ਕਰਾਉਣ ਵਾਲੀ ਪ੍ਰੀਖਿਆ ਨਹੀਂ ਹੈ। ਸੋ ਕੋਸ਼ਿਸ਼ ਕਰਨ ਇਸ ਨੂੰ, ਮੀਨਜ਼ 2022 ਦੇ ਵਿੱਚ ਇੱਕ ਕੋਸ਼ਿਸ਼ ਕਰੀ ਕਿ ਇਸ ਨੂੰ ਚੀਜ਼ ਨੂੰ ਇਕੱਠਾ ਕਰਿਆ ਜਾਵੇ, ਪ੍ਰੀਖਿਆ ਬਾਰੇ ਜਾਣਕਾਰੀ ਇਕੱਠੀ ਕਰੀ ਜਾਵੇ ਤੇ ਇਸ ਦਾ ਆਯੋਜਨ ਕਰਿਆ ਜਾਵੇ ਜਾਂ ਪ੍ਰਬੰਧ ਕਰਨ ਦੀ ਕੋਸ਼ਿਸ਼ਾਂ ਸ਼ੁਰੂ ਕਰ ਲਈਆਂ ਸੀ 2022 ਦੇ ਵਿੱਚ। ਤੇ ਜਿਵੇਂ ਕਿ ਹਰੇਕ ਚੀਜ਼ ਦਾ ਸਮਾਂ ਲੱਗਦਾ, ਹਰੇਕ ਚੀਜ਼ ਬਣਾਉਣੀ, ਮੀਨਜ਼ ਆਪਣੇ ਪੱਧਰ ਤੇ, ਜਿਹੋ ਜਿਹਾ ਮੇਰਾ ਪੱਧਰ ਹੈਗਾ ਸੀ ਅਕੈਡਮੀ ਦਾ, ਉਸ ਪੱਧਰ ਤੇ ਕਰਨਾ, ਤਾਂ ਸਾਨੂੰ ਕਰਦੇ ਕਰਦੇ ਇਹ 1.5-2 ਸਾਲ ਲੱਗ ਗਏ। ਉਸ ਤੋਂ ਬਾਅਦ 2024 ਦੇ ਵਿੱਚ ਫਿਰ ਅਸੀਂ ਇਹ ਆਪਣੇ ਲੋਕਲ, ਜਾਣੀ ਕਿ ਲੁਧਿਆਣੇ ਖੇਤਰ ਦੇ ਵਿੱਚ ਇਸ ਪ੍ਰੀਖਿਆ ਦਾ ਆਯੋਜਨ ਕਰਾਇਆ। ਇਹਦੇ ਵਿੱਚ 10-12 ਸਕੂਲਾਂ ਨੇ ਭਾਗ ਲਿਆ ਸੀ ਤੇ 10-12 ਸਕੂਲਾਂ ਦੇ ਵਿੱਚ ਬਹੁਤ ਹੀ ਵਧੀਆ, ਬਹੁਤ ਹੀ ਘੱਟ ਸਮੇਂ ਦੇ ਵਿੱਚ ਵਿਦਿਆਰਥੀ ਜੁੜੇ, ਜਿਹਦੇ ਨਾਲ ਕੀ ਹੋਇਆ ਕਿ ਸਾਨੂੰ ਸਮਝ ਆਈ ਕਿ ਇਸ ਵਿਸ਼ੇ ਦੇ ਲਈ ਅਗਰ ਕੁਝ ਕੀਤਾ ਜਾਵੇ ਤਾਂ ਵਿਦਿਆਰਥੀ ਵੀ, ਅਧਿਆਪਕ ਵੀ ਤੇ ਸਕੂਲ ਦੇ ਪ੍ਰਿੰਸੀਪਲ ਵੀ ਸਾਡਾ ਸਾਥ ਦੇਣ ਲਈ ਤਿਆਰ ਹੋ ਜਾਣਗੇ। ਇਸ ਕਰਕੇ ਫਿਰ ਅਸੀਂ ਇਸ ਸਾਲ ਇਸ ਨੂੰ ਹੋਰ ਥੋੜ੍ਹਾ ਜਿਹਾ ਪ੍ਰਬੰਧ ਵਿੱਚ ਲਿਆਂਦਾ ਤੇ ਆਰਗੇਨਾਈਜ਼ ਕੀਤਾ ਤੇ ਇਸ ਸਾਲ ਸਾਡੇ ਕੋਲ 32 ਤੋਂ 33 ਸਕੂਲ ਹੋ ਗਏ, ਜਾਣੀ ਕਿ ਤਿੰਨ ਗੁਣਾ ਵੱਧ ਗਏ। ਤੇ ਹਰੇਕ ਸਕੂਲ, ਇਹ ਕਹਿ ਲਓ ਕਿ ਵੀ ਹਰੇਕ ਸਕੂਲ ਦੇ ਵਿੱਚ ਵਿਦਿਆਰਥੀ ਵੀ ਤੇ ਅਧਿਆਪਕ ਵੀ ਇਹਦੇ ਵਿੱਚ ਪੂਰਾ ਜਾਣੀ ਕਿ ਇੰਟਰਸਟ, ਦਿਲਚਸਪੀ ਪੂਰੀ ਦਿਖਾ ਰਹੇ ਨੇ ਇਸ ਵਿਸ਼ੇ ਨੂੰ। ਸੋ ਅਗਰ ਅਸੀਂ ਇਸ ਵਿਸ਼ੇ ਤੇ ਵਰਕ ਕਰਦੇ ਹਾਂ ਜਾਂ ਕੰਮ ਕਰਦੇ ਹਾਂ ਤਾਂ ਸਾਨੂੰ ਬਿਲਕੁਲ ਵੀ ਨਿਰਾਸ਼ਾ ਤਾਂ ਬਿਲਕੁਲ ਵੀ ਨਹੀਂ ਮਿਲ ਰਹੀ, ਕੰਮ ਕਰਕੇ ਸਾਨੂੰ ਸਗੋਂ ਦੀ ਖੁਸ਼ੀ ਮਿਲ ਰਹੀ ਹੈ। ਔਰ ਮੁਕਾਬਲੇ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਬਾਕੀ ਹੋਰ ਵਿਸ਼ਿਆਂ ਦੇ ਜਿਹੜੇ ਓਲੰਪੀਆਡ ਹੁੰਦੇ ਨੇ, ਉਹਨਾਂ ਨਾਲੋਂ ਵੱਧ ਸਕੂਲਾਂ ਦੇ ਜਿਹੜੇ ਵਿਦਿਆਰਥੀ ਨੇ ਦਰਜ ਹੋ ਰਹੇ ਨੇ ਸਾਡੇ। ਸੋ ਇਹ ਵਿਸ਼ਾ ਅਸੀਂ ਇਸ ਤਰੀਕੇ ਨਾਲ ਸੇਵਾ ਨਿਭਾ ਰਹੇ ਹਾਂ। ਇਸ ਵਿਸ਼ੇ ਦੇ ਵਿੱਚ ਅਸੀਂ ਵਿਆਕਰਨ ਰੱਖੀ ਹੈ ਜੀ। ਵਿਆਕਰਨ ਜਿਹੜਾ ਹਿੱਸਾ ਹੈ, ਜੇ ਆਪਾਂ ਕਹਿ ਲਈਏ ਪ੍ਰੀਖਿਆ ਦੇ ਵਿੱਚ ਹੋਏਗਾ ਕਿਆ, ਪ੍ਰੀਖਿਆ ਦੇ ਵਿੱਚ ਵਿਆਕਰਨ ਹੋਏਗੀ ਜਿਹੜੀ ਕਿ ਸਾਰੇ ਸਕੂਲਾਂ ਦੇ ਵਿਦਿਆਰਥੀਆਂ ਲਈ ਸਾਂਝੀ ਹੈ। ਹਰੇਕ ਬੋਰਡ, ICSE ਹੋ ਜੇ, ਅੰਤਰਰਾਸ਼ਟਰੀ ਬੋਰਡ ਹੋ ਜੇ, CBSE board ਹੋ ਜਾਵੇ ਜਿਹੜਾ ਕਿ ਕੇਂਦਰ ਦਾ ਹੈ, ਜਾਂ ਫਿਰ ਸਟੇਟ ਬੋਰਡ ਜਿਹੜੇ, ਜਿਵੇਂ ਸਾਡਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਆ, ਸਟੇਟ ਬੋਰਡ, ਹਰੇਕ ਬੋਰਡ ਦੀ ਜਿਹੜੀ ਵਿਆਕਰਨ ਹੈ ਉਹ ਤਾਂ ਸਾਂਝੀ ਹੈ, ਸਾਰਿਆਂ ਦੀ ਸੇਮ ਹੈ, ਹਰੇਕ ਕਲਾਸ ਲਈ ਸੇਮ ਹੈ।
ਇਸ ਕਰਕੇ ਇਸ ਪ੍ਰੀਖਿਆ ਨੂੰ ਕਰਵਾਉਣਾ ਸਾਡੇ ਲਈ ਹੋਰ ਵੀ ਸੌਖਾ ਹੋ ਗਿਆ। ਸਾਰੇ ਸਕੂਲਾਂ ਦੇ ਵਿਦਿਆਰਥੀ ਸਾਡੇ ਨਾਲ ਜੁੜ ਸਕਦੇ ਨੇ, ਸਰਕਾਰੀ ਸਕੂਲ ਦੇ ਵਿਦਿਆਰਥੀ ਜੁੜ ਰਹੇ ਨੇ। ਇਸ ਪ੍ਰੀਖਿਆ ਦੇ ਨਾਲ ਇਹ ਵੀ ਅਸੀਂ ਦੇਖਿਆ ਕਿ ਕੁਝ ਸਮੱਸਿਆਵਾਂ ਜਿਵੇਂ ਆਉਂਦੀਆਂ ਨੇ ਵੀ ਵਿਦਿਆਰਥੀਆਂ ਨੂੰ ਸਿਲੇਬਸ ਜਾਂ ਕਿਤਾਬਾਂ ਦੇਣ ਦੀ ਜਿਹੜੀ ਕੋਈ ਆਉਂਦੀ ਆ, ਤਾਂ ਅਸੀਂ ਉਸ ਚੀਜ਼ ਦਾ ਪ੍ਰਬੰਧ ਵੀ ਨਾਲ ਕਰਿਆ। ਅਸੀਂ ਕਿਤਾਬ ਬਣਾਈ ਆਪਣੀ, ਓਲੰਪੀਆਡ ਦੀ ਕਿਤਾਬ ਬਣਾਈ ਤੇ ਵਿਦਿਆਰਥੀਆਂ ਨੂੰ ਉਹ ਵੀ ਵੰਡੀ, ਜਿਹਨੂੰ ਪੜ੍ਹ ਕੇ ਵਿਦਿਆਰਥੀਆਂ ਨੇ ਪੇਪਰ ਦਿੱਤਾ। ਸੋ ਬਹੁਤ ਹੀ ਘੱਟ ਟਾਈਮ।
ਅੱਛਾ, ਇੱਕ ਮਿੰਟ ਗੁਰਵਿੰਦਰ ਜੀ, ਮੈਂ ਤੁਹਾਨੂੰ ਇੱਥੇ ਰੋਕਣਾ ਚਾਹਾਂਗਾ। ਜਿਹੜੀ ਤੁਸੀਂ ਸਵਾਲ ਕਰਨਾ ਚਾਹੁੰਦਾ, ਜਿਹੜੀ ਤੁਸੀਂ ਕਿਤਾਬ ਬਣਾਈ ਆ ਪੰਜਾਬੀ ਮੁਕਾਬਲਿਆਂ ਵਾਸਤੇ, ਕੀ ਉਹ ਜਿਹੜੀ ਕਿਤਾਬ ਆ ਉਹਦਾ ਵਿਸ਼ਾ ਸਿਰਫ ਮੁਕਾਬਲੇ ਕਰਨਾ ਹੀ ਹੈ ਜਾਂ ਉਹ ਬੱਚਿਆਂ ਦੀ ਜਿਹੜੀ ਪੜ੍ਹਾਈ ਚੱਲ ਰਹੀ ਹੈ ਸਕੂਲਾਂ ਦੇ ਵਿੱਚ, ਉਹਦੇ ਵਿੱਚ ਵੀ ਉਹਨਾਂ ਦੇ ਯੋਗਦਾਨ ਪਾ ਸਕਦੀ ਜਾਂ ਮਦਦ ਕਰ ਸਕਦੀ ਹੈ?
ਬਿਲਕੁਲ, ਅਸੀਂ ਜਿਹੜੀ ਕਿਤਾਬ ਤਿਆਰ ਕਰੀ ਆ ਹਰੇਕ ਕਲਾਸ ਦੀ, ਉਸਦਾ ਉਸ ਕਲਾਸ ਨਾਲ ਸੰਬੰਧਿਤ ਹੀ ਸਿਲੇਬਸ ਹੈ ਜੀ, ਜਿਸ ਨੂੰ ਪੜ੍ਹ ਕੇ ਵਿਦਿਆਰਥੀ ਇੱਕ ਤਾਂ ਇਸ ਮੁਕਾਬਲੇ ਦੇ ਲਈ ਯੋਗ ਹੋ ਜਾਂਦਾ ਹੈ ਤੇ ਦੂਸਰਾ ਉਸਦੀ ਜਿਹੜੀ ਕਲਾਸ ਦਾ ਜਿਹੜਾ ਸਿਲੇਬਸ ਹੈ ਉਹ ਵੀ ਕਵਰ ਹੋ ਜਾਂਦਾ, ਉਹ ਵੀ ਤਿਆਰ ਹੋ ਜਾਂਦਾ ਹੈ, ਜਿਹਦੇ ਕਰਕੇ ਸਭ ਤੋਂ ਵੱਧ ਅਧਿਆਪਕ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਇੱਕ ਐਸਾ ਮਟੀਰੀਅਲ ਬਣਿਆ ਬਣਾਇਆ ਮਿਲ ਗਿਆ ਜਿਹਦੇ ਕਰਕੇ ਉਹ ਬੱਚਿਆਂ ਦੀ ਤਿਆਰੀ ਕਰਾਉਣ ਦੇ ਵਿੱਚ, ਬੱਚਿਆਂ ਨੂੰ ਇੱਕ ਹੁੰਦਾ ਨਾ ਜੀ ਜਿਵੇਂ ਐਕਸਾਈਟ ਕਰਨਾ ਬੱਚਿਆਂ ਨੂੰ, ਹਨਾ, ਬੱਚਿਆਂ ਦਾ ਮੋਟੀਵੇਟ ਕਰਨਾ ਬੱਚਿਆਂ ਨੂੰ, ਹਨਾ, ਸੋ ਉਹ ਮੋਟੀਵੇਸ਼ਨ ਵੀ ਬੱਚਿਆਂ ਨੂੰ ਦੇਣ ਦਾ ਇੱਕ ਰਾਹ ਬਣ ਗਿਆ ਉਹਨਾਂ ਲਈ, ਪੜ੍ਹਾਉਣ ਦਾ ਰਾਹ ਬਣ ਗਿਆ ਉਹਨਾਂ ਲਈ। ਤਾਂ ਇਸ ਚੀਜ਼ ਨੇ ਬਹੁਤ ਦੋਹਰਾ ਤੀਹਰਾ ਜਾਣੀ ਕਿ ਅਸਰ ਪੜ੍ਹਾਈ ਦੇ ਵਿੱਚ ਫਿਰ ਦਿੱਤਾ ਜੀ।
ਗੁਰਵਿੰਦਰ ਜੀ, ਜਿਵੇਂ ਕਿ ਤੁਸੀਂ ਦੱਸਿਆ ਕਿ ਤੁਸੀਂ 2022 ਦੇ ਵਿੱਚ ਸ਼ੁਰੂ ਕੀਤਾ ਹੈ ਇਹ ਪ੍ਰਯੋਜਨ। ਦੂਜੀ ਗੱਲ ਤੁਸੀਂ ਕਿਹਾ ਕਿ 12-13 ਸਕੂਲਾਂ ਤੋਂ ਹੁਣ ਤੁਹਾਡੇ ਕੋਲ 30-32 ਸਕੂਲ ਹੋ ਗਏ ਆ। ਕੀ ਇਹ ਜਿਹੜੇ ਸਾਰੇ ਸਕੂਲ ਇਹ ਸਰਕਾਰੀ ਸਕੂਲ ਨੇ ਕਿ ਇਹਨਾਂ ਵਿੱਚ ਨਿੱਜੀ ਸਕੂਲ ਵੀ ਆ ਰਹੇ ਨੇ, ਜਿਨ੍ਹਾਂ ਨੂੰ ਅਸੀਂ ਪ੍ਰਾਈਵੇਟ ਸਕੂਲ ਕਹਿ ਸਕਦੇ ਹਾਂ?
ਇਹ ਲਗਭਗ ਲਗਭਗ ਸਾਰੇ ਹੀ ਨਿੱਜੀ ਸਕੂਲ ਨੇ ਜੀ।
ਅੱਛਾ ਜੀ, ਬਹੁਤ ਇਹਦਾ ਮਤਲਬ
ਹਾਂਜੀ ਹਾਂ, ਸਾਰੇ ਨਿੱਜੀ ਸਕੂਲ ਨੇ, ਸਾਰੇ ਹੀ ਜਿਹੜੇ ਕਿ ਸਕੂਲ।
ਹਾਂ, ਇਹਦਾ ਮਤਲਬ ਹੈ ਜਿਹੜੇ ਨਿੱਜੀ ਸਕੂਲਾਂ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਜ਼ਿਆਦਾ ਪੰਜਾਬੀ ਨੂੰ ਤਰਜੀਹ ਦਿੱਤੀ ਜਾਂਦੀ ਹੈ ਤੇ ਉਹਨਾਂ ਵਿੱਚ ਵੀ ਜਿਹੜਾ ਪੰਜਾਬੀ ਦੇ ਵਿਸ਼ੇ ਪੜ੍ਹਾਏ ਜਾਂਦੇ ਨੇ ਤੇ ਜਿਹੜੇ ਅਧਿਆਪਕ ਨੇ ਤੁਹਾਡਾ ਪੂਰਾ ਪੂਰਾ ਸਮਰਥਨ ਕਰ ਰਹੇ ਨੇ, ਇਹਦੇ ਬਾਰੇ ਵੀ ਦੱਸ ਸਕਦੇ ਆ? ਤੇ ਨਾਲ ਦੀ ਨਾਲ ਜਿਹੜੀ ਤੁਸੀਂ ਕਿਤਾਬ ਤਿਆਰ ਕੀਤੀ ਆ, ਉਹਦੇ ਵਿੱਚ ਤੁਹਾਡੀ ਕਿੰਨੀ ਕੁ ਟੀਮ ਦਾ ਸਹਿਯੋਗ ਹੈਗਾ ਉਸ ਕਿਤਾਬ ਨੂੰ ਤਿਆਰ ਕਰਨ ਵਾਸਤੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਆ ਕਿ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਪੰਜਾਬੀ ਅਧਿਆਪਕ ਨੇ, ਉਹਨਾਂ ਦਾ ਕਹਿਣਾ ਇਹ ਹੈ ਕਿ ਸਾਡੇ ਲਈ ਕੋਈ ਐਕਟੀਵਿਟੀ ਹੀ ਨਹੀਂ ਆਈ ਸੀ ਅੱਜ ਤੱਕ।
ਤਾਂ ਉਹ ਸਾਨੂੰ ਬੜਾ ਧੰਨਵਾਦ ਕਰਦੇ ਨੇ ਕਿ ਤੁਹਾਡੇ ਕਰਕੇ ਸਾਡੇ ਕੋਲ ਇੱਕ ਐਸਾ ਕੋਈ ਐਕਟੀਵਿਟੀ ਆਈ ਜਿਹੜੀ ਕਿ ਅਸੀਂ ਬੱਚਿਆਂ ਨੂੰ ਕਰਾ ਸਕੀਏ, ਕਿਉਂਕਿ ਬਾਕੀ ਜਿਹੜੇ ਮੈਥ, ਸਾਇੰਸ, ਇੰਗਲਿਸ਼ ਜਾਂ ਹੋਰ ਵਿਸ਼ੇ ਨੇ, ਉਹਨਾਂ ਦੀਆਂ ਵੀ ਓਲੰਪੀਆਡਸ ਹੁੰਦੇ ਰਹਿੰਦੇ ਨੇ, ਤਾਂ ਅੱਜ ਤੱਕ ਸਾਡੇ ਲਈ ਨਹੀਂ ਆਇਆ ਸੀ ਤੇ ਤੁਸੀਂ ਇਹਦਾ ਵੀ ਮਤਲਬ ਸਾਨੂੰ ਇਸ ਚੀਜ਼ ਨੂੰ ਦੇ ਕੇ ਬੜਾ ਹੀ ਅੱਛਾ ਕੰਮ ਕੀਤਾ, ਚੰਗਾ ਉਪਰਾਲਾ ਕੀਤਾ। ਤਾਂ ਸਾਨੂੰ ਇਸ ਚੀਜ਼ ਦਾ ਬੜਾ ਹੀ ਮਾਣ ਮਹਿਸੂਸ ਹੁੰਦਾ ਹੈ, ਖੁਸ਼ੀ ਵੀ ਹੁੰਦੀ ਹੈ ਜਦੋਂ ਸਾਡੇ ਪੰਜਾਬੀ ਅਧਿਆਪਕ ਸਾਨੂੰ ਫਿਰ ਇਸ ਤਰੀਕੇ ਦੀ ਫੀਡਬੈਕ ਦਿੰਦੇ ਨੇ, ਹੈ ਨਾ ਜੀ? ਸੋ ਦੂਸਰਾ, ਪੰਜਾਬੀ ਕਿਤਾਬ ਜਿਹੜੀ ਹੈ ਕਿ ਉਸ ਨੂੰ ਅਸੀਂ ਬੜਾ ਹੀ, ਦੇਖੋ, ਬੜਾ ਸਮਝਣਾ ਸੌਖਾ ਹੈ ਇਹ ਚੀਜ਼ ਨੂੰ। ਮੈਂ ਕਹਿੰਦਾ ਕਿ ਅਗਰ ਮੈਂ ਕਰ ਸਕਦਾ ਹੈ, ਮੇਰੇ ਕੋਲ ਇੱਕ ਛੋਟੀ ਜਿਹੀ ਟੀਮ ਹੈ, ਮੇਰੇ ਅਧਿਆਪਕਾਂ ਦੀ ਟੀਮ ਹੈ, ਮੇਰੀ ਅਕੈਡਮੀ ਹੈ, ਠੀਕ ਹੈ ਜੀ। ਤਾਂ ਅਸੀਂ ਇੱਕ ਟੀਮ ਵਰਕ ਕਰਕੇ ਕੁਝ ਬਣਾ ਲਿਆ ਔਰ ਉਹ ਕਿੰਨਾ ਕੁ ਔਖਾ ਕੰਮ ਹੈ, ਮੈਂ ਤੁਹਾਨੂੰ ਦੱਸ ਦਿੰਦਾ। Punjab School Education Board, CBSE board ਜਾਂ ਦੂਜੇ ਬੋਰਡ, ਉਹਨਾਂ ਦਾ ਸਿਲੇਬਸ ਹਰੇਕ ਵੈਬਸਾਈਟ ਦੇ ਉੱਤੇ ਪਿਆ ਹੈ। ਹਰੇਕ ਵਿਸ਼ੇ ਦੀ ਹਰੇਕ ਚੀਜ਼ ਵੈਬਸਾਈਟਾਂ ਤੇ ਪਈ ਹੈ ਵੀ ਕਿਹੜੀ ਕਲਾਸ ਨੂੰ ਕਿਹੜਾ ਟੌਪਿਕ ਪੜ੍ਹਾਉਣਾ ਹੈ। ਕਿੰਨਾ ਕੁ ਮਤਲਬ ਇਸ ਚੀਜ਼ ਨੂੰ ਲੱਭਣਾ ਔਖਾ ਹੈ? ਬਿਲਕੁਲ ਔਖਾ ਨਹੀਂ ਹੈ। ਤਾਂ ਅਸੀਂ ਹਰੇਕ ਬੋਰਡ ਦਾ ਜਿਹੜਾ ਪੰਜਾਬੀ ਦਾ ਵਿਆਕਰਨ ਦਾ ਜਿਹੜਾ ਸਿਲੇਬਸ ਸੀ, ਉਹ ਚੱਕਿਆ ਹਰੇਕ ਕਲਾਸ ਦਾ। ਉਸ ਸਿਲੇਬਸ ਦੇ ਹਿਸਾਬ ਨਾਲ ਅਸੀਂ ਆਪਣੇ ਕਿਤਾਬਾਂ ਦੇ ਜਿਹੜੇ ਪਾਠ ਬਣਾਏ, ਉਹਨਾਂ ਦੇ ਸਵਾਲ ਬਣਾਏ ਤੇ ਅਸੀਂ ਉਹ ਸਾਰਾ ਹੀ ਸਵਾਲਾਂ ਨੂੰ ਇੱਕ ਕਿਤਾਬਚਾ ਬਣਾ ਕੇ ਬੱਚਿਆਂ ਅੱਗੇ ਪੇਸ਼ ਕਰਤਾ। ਇਹਦੇ ਵਿੱਚ ਕੋਈ ਔਖਾ ਕੰਮ ਨਹੀਂ ਸੀਗਾ। ਤਾਂ
ਕੀ ਤੁਹਾਨੂੰ ਠੀਕ ਹੈ, ਠੀਕ ਹੈ, ਇਹ ਕਿਤਾਬ ਤੁਸੀਂ ਜਿਹੜੀ ਬਣਾਈ ਆ ਹੁਣ, ਕਿਉਂਕਿ ਜਿਹੜੀਆਂ ਨਵੀਆਂ ਨਵੀਆਂ ਸੰਭਾਵਨਾਵਾਂ, ਨਵੇਂ ਨਵੇਂ ਵਿਸ਼ੇ ਹੋਰ ਜੁੜ ਰਹੇ ਆ, ਨਵਾਂ ਗਿਆਨ ਵਿੱਚ ਵਾਧਾ ਹੋ ਰਿਹਾ ਹੈ, ਕੀ ਤੁਸੀਂ ਆਉਂਦੇ ਸਾਲਾਂ ਦੇ ਵਿੱਚ ਇਸ ਕਿਤਾਬ ਦਾ ਜਿਹੜੀ ਸਮੱਗਰੀ ਹੈਗੀ ਆ, ਜਿਹੜੀ ਹੁਣ ਹੈਗੀ ਆ, ਉਹਨੂੰ ਤਾਂ ਰੱਖੋਗੇ ਨਾਲ, ਕੀ ਉਹਦੇ ਵਿੱਚ ਹੋਰ ਵੀ ਕੋਈ ਜੋੜਨ ਦੀ ਤੁਸੀਂ ਕੋਸ਼ਿਸ਼ ਕਰੋਗੇ?
ਬਿਲਕੁਲ, ਬਿਲਕੁਲ, ਜੋੜਨ ਦੀ ਤਾਂ ਜ਼ਰੂਰਤ ਹੈ ਹੀ ਹੈ, ਪਰ ਇਸ ਵਾਰੀ ਜੋ ਅਸੀਂ ਜੋੜਿਆ ਹੈ, ਉਹ ਵੀ ਦੱਸਦੇ ਹਾਂ। ਅਸੀਂ ਇਸ ਵਾਰੀ ਇੱਕ ਜਿਵੇਂ ਜ਼ਿਆਦਾਤਰ ਅੰਗਰੇਜ਼ੀ ਦੇ ਵਿਸ਼ਿਆਂ ਦੇ ਵਿੱਚ ਬੱਚਿਆਂ ਨੂੰ ਪੜ੍ਹਨ ਨੂੰ ਮਿਲਦਾ ਸੀਗਾ, ਕੰਪਰੀਹੈਂਸਿਵ ਪੈਰਾਗ੍ਰਾਫ ਹੁੰਦਾ ਹੈ, ਜਿਹੜਾ ਪੈਰਾ ਦਿੱਤਾ ਹੁੰਦਾ ਉਹਨੂੰ ਪੜ੍ਹ ਕੇ ਬੱਚਿਆਂ ਨੇ ਥੱਲੇ ਕੁਐਸਚਨਾਂ ਦੇ ਜਵਾਬ ਦੇਣੇ ਨੇ। ਅਸੀਂ ਨੇ ਉਹ ਨਾਲ ਜੋੜੇ ਨੇ। ਇੱਕ ਤਸਵੀਰ ਹੈ, ਉਹ ਦਿੱਤੀ ਹੋਈ ਆ, ਉਹਨੂੰ ਦੇਖ ਕੇ ਬੱਚਿਆਂ ਨੇ ਥੱਲੇ ਸਵਾਲ ਦਿੱਤੇ ਹੋਏ ਨੇ, ਉਹਨਾਂ ਦੇ ਜਵਾਬ ਦੇਣੇ ਨੇ। ਅਸੀਂ ਉਹ ਸਾਰਾ ਪੰਜਾਬੀ ਦੇ ਵਿੱਚ ਬਣਾਇਆ। ਅਸੀਂ ਗ੍ਰਾਫ ਬਣਾਏ ਵੱਡੇ ਵੱਡੇ, ਜਿਵੇਂ ਆਈਲੈਟਸ ਦੇ ਪੇਪਰ ਹੁੰਦੇ ਨੇ, ਉਹਨਾਂ ਦੇ ਵਿੱਚ ਗ੍ਰਾਫ ਦਿੱਤੇ ਹੁੰਦੇ ਨੇ ਵੀ ਉਹ ਗ੍ਰਾਫ ਨੂੰ ਪੜ੍ਹ ਕੇ, ਸਮਝ ਕੇ ਤੁਸੀਂ ਥੱਲੇ ਜਵਾਬ ਦੇਣੇ ਨੇ। ਅਸੀਂ ਉਹ ਪੰਜਾਬੀ ਦੇ ਵਿੱਚ ਰੈਡੀ ਕਰੇ, ਉਹ ਸਾਰੇ ਪੰਜਾਬੀ ਚ ਬਣਾਏ।
ਤੇ ਠੀਕ ਹੈ, ਹੁਣ ਕਿਉਂਕਿ ਸਮਾਂ ਗੁਰਵਿੰਦਰ ਜੀ ਬੜਾ ਥੋੜਾ ਰਹਿ ਗਿਆ ਸਾਡੇ ਕੋਲ, ਮੈਂ ਹੁਣ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਜਿਹੜਾ ਇਸ ਸਾਲ ਦਾ ਤੁਹਾਡਾ ਇਹ ਪ੍ਰਯੋਜਨ ਹੈਗਾ, ਇਹਦੀ ਸਥਿਤੀ ਇਸ ਵੇਲੇ ਕਿਹੋ ਜਿਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਇਸ ਦੇ ਵਿੱਚ ਅਸੀਂ ਜਿੰਨੇ ਵੀ ਸਾਰੇ ਸਾਡੇ ਸਕੂਲ ਸੀ, ਉਹਨਾਂ ਦੀ ਪਹਿਲੇ ਦੌਰ ਦੀ ਪ੍ਰੀਖਿਆ ਤਾਂ ਹੋ ਚੁੱਕੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਦੂਜੇ ਦੌਰ ਦੀ ਜਿਹੜੀ ਪ੍ਰੀਖਿਆਵਾਂ ਨੇ, ਉਹ ਸਾਡੀਆਂ ਹੁਣ ਸ਼ੁਰੂ ਹੋ ਜਾਣਗੀਆਂ ਤੇ 10 ਜਾਂ 12 ਦਿਨਾਂ ਦੇ ਵਿੱਚ ਅਸੀਂ ਦੂਜੇ ਦੌਰ ਦੀ ਪ੍ਰੀਖਿਆ ਖਤਮ ਕਰ ਦਾਂਗੇ। ਦੂਜੇ ਦੌਰ ਦੀ ਪ੍ਰੀਖਿਆ ਦੇ ਵਿੱਚ ਜਿਹੜੇ ਪਹਿਲੇ ਦੌਰ ਦੀ ਪ੍ਰੀਖਿਆ ਦੇ ਵਿੱਚ ਬੱਚੇ ਪਹਿਲੇ, ਦੂਜੇ, ਤੀਜੇ ਨੰਬਰ ਤੇ ਆਏ ਨੇ, ਉਹ ਬੱਚਿਆਂ ਦਾ ਸਕੂਲੀ ਮੁਕਾਬਲਾ, ਇੰਟਰ ਸਕੂਲ ਕੰਪੀਟੀਸ਼ਨ ਜਿਵੇਂ ਆਪਾਂ ਕਹਿੰਦੇ ਆ, ਉਹ ਹੋਵੇਗਾ।
ਹੂੰ ਹੂੰ ਠੀਕ ਹੈ ਜੀ। ਤੇ ਤੁਸੀਂ ਜਿਹੜੇ ਕਿੰਨੀ ਕੁ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਲੁਧਿਆਣੇ ਖੇਤਰ ਤੋਂ ਤੁਸੀਂ ਸ਼ੁਰੂ ਕੀਤਾ, ਹੁਣ ਜਿਹੜਾ ਇਸ ਦਾ ਦਾਇਰਾ ਹੈ ਤੁਹਾਡੇ ਓਲੰਪੀਆਡ ਦਾ, ਉਹ ਕਿੰਨਾ ਕੁ ਵਿਸ਼ਾਲ ਜਾਂ ਕਿੰਨਾ ਕੁ ਵੱਡਾ ਹੋ ਚੁੱਕਾ ਹੈ?
ਆਪਣਾ ਇਹਦਾ ਦਾਇਰਾ ਜੀ ਲਗਭਗ ਪੂਰਾ ਪੰਜਾਬ ਹੀ ਕਹਿ ਸਕਦੇ ਹਾਂ ਜੀ ਹੁਣ, ਕਿਉਂਕਿ ਪਠਾਨਕੋਟ ਸਾਡੇ ਕੋਲ, ਫਾਜ਼ਿਲਕਾ ਜੀ, ਫਾਜ਼ਿਲਕਾ ਦੇ ਸਕੂਲ ਜੁੜ ਚੁੱਕੇ ਨੇ, ਅੰਬਾਲਾ ਤੱਕ, ਅੰਬਾਲਾ ਤੋਂ ਪਰਾਂ ਵੀ ਸਕੂਲ ਜੁੜ ਚੁੱਕੇ ਨੇ ਤੇ ਇਸ ਮੋਹਾਲੀ, ਚੰਡੀਗੜ੍ਹ ਦੇ ਸਕੂਲ ਜੁੜ ਚੁੱਕੇ ਨੇ, ਮੋਗਾ ਤੋਂ ਜੁੜ ਚੁੱਕੇ ਨੇ। ਸੋ ਲਗਭਗ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਕੋਲ ਆ ਰਹੇ ਨੇ। ਤਾਂ ਅਸੀਂ ਕਹਿ ਸਕਦੇ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਬਹੁਤ ਸਕੂਲ ਜੁੜ ਚੁੱਕੇ ਨੇ।
ਤੇ
ਪੰਜਾਬ ਨੂੰ ਅਸੀਂ ਲਗਭਗ ਕਰ ਰਹੇ ਹਾਂ।
ਜੀ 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 ਹਾਂ, ਜਾਰੀ ਰੱਖੋ, ਜਾਰੀ ਰੱਖੋ, ਹਾਂਜੀ।
ਜੀ ਬਿਲਕੁਲ ਬਿਲਕੁਲ। ਸਾਡਾ ਆਉਣ ਵਾਲਾ ਜਿਹੜਾ ਮਕਸਦ ਹੈ ਕਿ ਪੂਰਾ ਪੰਜਾਬ ਹੀ ਅਸੀਂ ਇਸ ਨੂੰ ਕਵਰ ਕਰ ਸਕੀਏ ਔਰ ਟੀਮ ਵਰਕ ਸਾਡਾ ਜਿਹੜਾ ਹੈਗਾ ਅਧਿਆਪਕਾਂ ਦੇ ਨਾਲ ਹੀ ਹੈ। ਪੰਜਾਬੀ ਅਧਿਆਪਕ ਹੀ ਸਾਡੇ ਨਾਲ ਜੁੜ ਕੇ ਇਸ ਨੂੰ ਸਫਲ ਕਰ ਸਕਦੇ ਨੇ ਤੇ ਉਹਨਾਂ ਨੇ ਸਫਲ ਕਰ ਲੈਣਾ ਹੈਗਾ।
ਤੇ ਅਖੀਰ ਦੇ ਵਿੱਚ ਤੁਸੀਂ 1 ਮਿੰਟ ਦੇ ਵਿੱਚ ਆਪਣੇ ਸਾਡੇ ਦਰਸ਼ਕਾਂ ਨੂੰ, ਦੇਸ਼ ਵਿਦੇਸ਼ਾਂ ਦੇ ਪੰਜਾਬੀਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਪੰਜਾਬ ਦੇ ਵਿੱਚ ਵੀ ਇਹ ਪ੍ਰੋਗਰਾਮ ਦੇਖਿਆ ਜਾਵੇਗਾ, ਖਾਸ ਤੌਰ ਤੇ ਅਧਿਆਪਕਾਂ ਨੂੰ, ਬੱਚਿਆਂ ਨੂੰ, ਮਾਤਾ ਪਿਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਹੈ ਜੀ ਕਿ ਜੋ ਮਾਤ ਭਾਸ਼ਾ ਦੇ ਵਿੱਚ ਇੱਕ ਪ੍ਰੇਮ ਹੋਣਾ ਚਾਹੀਦਾ ਹੈ, ਉਹ ਬਣਾਈ ਰੱਖੋ ਔਰ ਕਿਸੇ ਵੀ ਫਰਜ਼ੀ ਸ਼ੋਸ਼ੇਬਾਜ਼ੀ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪਿਛਲੇ ਕੁਝ 20-25 ਸਾਲਾਂ ਤੋਂ ਸਾਡੇ ਖੇਤਰ ਦੇ ਵਿੱਚ ਅੰਗਰੇਜ਼ੀ ਨੂੰ ਲੈ ਕੇ ਜੋ ਅੰਗਰੇਜ਼ੀ ਹੀ ਕਿਹਾ ਜਾ ਸਕਦਾ, ਕਿਉਂਕਿ ਇਹ ਭਾਸ਼ਾ ਥੋੜਾ ਜਿਹਾ, ਦੇਖੋ, ਰਿਸਪੈਕਟ ਸਾਰਿਆਂ ਦੀ ਹੈ, ਬਸ ਗੱਲ ਇਹ ਹੈ ਕਿ ਜੋ ਗਲਤ ਪ੍ਰਭਾਵ ਪੈਂਦਾ ਹੈ।
ਉਹ ਫਿਰ ਗਲਤ ਹੀ ਹੈ। ਵਿਦਿਆਰਥੀਆਂ ਦੇ ਅਧਿਆਪਕਾਂ ਤੋਂ ਹੀ ਇਹਨਾਂ ਦਾ ਸਾਨੂੰ ਫੀਡਬੈਕ ਮਿਲਦਾ ਹੈ ਕਿ ਵਿਦਿਆਰਥੀ ਕਾਸੇ ਜੋਗੇ ਨਹੀਂ ਹੈ, ਨਾ ਉਹ ਪੰਜਾਬੀ ਜੋਗੇ ਨੇ, ਨਾ ਉਹ ਅੰਗਰੇਜ਼ੀ ਜੋਗੇ ਨੇ, ਨਾ ਉਹ ਹਿੰਦੀ ਜੋਗੇ ਨੇ। ਸਾਡੇ ਟਾਈਮ ਪੰਜਾਬੀ ਵੀ ਬਹੁਤ ਵਧੀਆ ਆਉਂਦੀ ਸੀ, ਸਾਨੂੰ ਹਿੰਦੀ ਵੀ ਬਹੁਤ ਵਧੀਆ ਆਉਂਦੀ ਸੀ, ਸਾਨੂੰ ਅੰਗਰੇਜ਼ੀ ਵੀ ਬਹੁਤ ਵਧੀਆ ਆਉਂਦੀ ਸੀ। ਤੇ ਅੱਜ ਦੇ ਜਵਾਕਾਂ ਦਾ ਜਿਹੜਾ ਵੀ ਭਾਸ਼ਾ ਨੂੰ ਲੈ ਕੇ ਤਾਂ ਬਿਲਕੁਲ ਵੀ ਪਕੜ ਨਹੀਂ ਹੈ, ਤਿੰਨੇ ਭਾਸ਼ਾ ਦੇ ਵਿੱਚ ਕਿਸੇ 'ਚ ਵੀ ਪਕੜ ਨਹੀਂ ਹੈ। ਉਹ ਕਹਿ ਰਹੇ ਨੇ ਕਿ ਕਿਸੇ ਜੋਗੇ ਨਹੀਂ ਰਹੇ। ਕਾਰਨ ਕੀ ਹੈ ਕਿ ਇੱਕ ਭਾਸ਼ਾ ਨੂੰ ਤਾਂ ਪ੍ਰੋਪਰਲੀ ਸਿੱਖਣ ਦਿੱਤਾ ਨਹੀਂ ਜਾ ਰਿਹਾ, ਦੂਜੀ ਦੇ ਉੱਤੇ ਜ਼ੋਰ ਜ਼ਿਆਦਾ ਮਾਰਿਆ ਜਾ ਰਿਹਾ।
ਗੁਰਵਿੰਦਰ ਸਿੰਘ ਜੀ,
ਜੇ ਅਸੀਂ ਆਪਣੀ ਮਾਤ ਭਾਸ਼ਾ ਨੂੰ ਚੰਗੀ ਤਰ੍ਹਾਂ ਬਚਾ ਲਾਂਗੇ ਤਾਂ ਹੀ ਅਸੀਂ ਦੂਜੀਆਂ ਭਾਸ਼ਾਵਾਂ ਨੂੰ ਸਿੱਖ ਸਕਦੇ ਹਾਂ।
ਠੀਕ ਹੈ ਗੁਰਵਿੰਦਰ ਸਿੰਘ ਜੀ, ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਜਿਹੜੇ ਇਸ ਵੇਲੇ ਪ੍ਰੋਗਰਾਮ ਦੇਖ ਰਹੇ ਆ, ਬੱਚੇ ਜਿਨ੍ਹਾਂ ਦੇ ਵਿੱਚ ਅਧਿਆਪਕ ਵੀ ਨੇ, ਬੱਚੇ ਵੀ ਨੇ, ਉਹਨਾਂ ਦੇ ਮਾਤਾ ਪਿਤਾ ਵੀ ਨੇ, ਜਾਂ ਸਾਡੇ ਹੋਰ ਜਿਹੜੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਤੁਹਾਡਾ ਇਹ ਪ੍ਰੋਜੈਕਟ ਹੈਗਾ ਜਾਂ ਪ੍ਰਯੋਜਨ ਹੈਗਾ, ਇਹਦੇ ਨਾਲ ਜੁੜਨਾ ਚਾਹੀਦਾ ਤੇ ਬੱਚਿਆਂ ਨੂੰ ਵੱਧ ਤੋਂ ਵੱਧ ਹੱਲਾਸ਼ੇਰੀ ਦੇਣੀ ਚਾਹੀਦੀ ਆ ਕਿ ਜਿਹੜੀ ਪੰਜਾਬੀ ਦੇ ਵਿੱਚ ਜਿਹੜਾ ਗਿਆਨ ਹੈਗਾ, ਤੁਸੀਂ ਸਹੀ ਗੱਲ ਕੀਤੀ ਆ, ਇੱਕ ਭਾਸ਼ਾ ਉੱਤੇ ਜੇ ਪਕੜ ਹੋਵੇਗੀ ਤੇ ਦੂਜੀਆਂ ਭਾਸ਼ਾਵਾਂ ਉੱਤੇ ਵੀ ਬੱਚਿਆਂ ਦੀ ਪਕੜ ਵਧੀਆ ਹੋ ਸਕਦੀ ਆ। ਨਹੀਂ ਤਾਂ ਨਾ ਉਹਨਾਂ ਨੂੰ ਅੰਗਰੇਜ਼ੀ ਆਉਣੀ ਆ, ਨਾ ਉਹਨਾਂ ਨੂੰ ਹਿੰਦੀ ਆਉਣੀ ਆ, ਨਾ ਪੰਜਾਬੀ ਆਉਣੀ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇੱਕ ਭਾਸ਼ਾ ਉੱਤੇ ਜਿਹੜੀ ਪਕੜ ਹੋਵੇ, ਮਾਤ ਭਾਸ਼ਾ ਉੱਤੇ ਪਕੜ ਹੋਵੇ, ਤਾਂ ਜਿਹੜੀਆਂ ਦੂਜੀਆਂ ਭਾਸ਼ਾਵਾਂ ਦਾ ਗਿਆਨ ਵੀ ਉਹਨਾਂ ਨੂੰ ਸੌਖਿਆਂ ਹੀ ਮਿਲ ਸਕਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਗੁਰਵਿੰਦਰ ਸਿੰਘ ਜੀ, ਤੁਹਾਡਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। ਤੇ ਇਸ ਦੇ ਨਾਲ ਹੀ ਸ਼ਿੰਦਰਪਾਲ ਸਿੰਘ ਦਿਓ ਆਗਿਆ ਤੇ ਆਓ ਵਿਦਾਇਗੀ ਦੀ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।